ਨਦੀਏ ਨੀਰ ਵਹਿੰਦੀਏ ਨੀ, ਤੇ ਤੇਰੇ ਤਾਰੂ ਮਰ ਗਏ ਹੜ ਕੇ। ਜਿਹੜਾ ਦਿਹਾੜਾ ਅੱਜ ਲੰਘ ਜਾਣਾ ਤੇ ਕਿਤੇ ਮੁੜ ਨਹੀਂ ਆਉਣਾ ਭਲਕੇ। ਬੇੜੀ ਦਾ ਪੂਰ ਤ੍ਰਿੰਜਣ ਦੀਆਂ ਕੁੜੀਆਂ, ਤੇ ਕਿਤੇ ਮੁੜ ਨਹੀਂ ਬਹਿਣਾ ਰਲ ਕੇ। ਕੁਝ ਪੇਕੀ ਕੁਝ ਸਹੁਰੀਂ ਤੁਰੀਆਂ, ਤੇ ਕੁਝ ਵਿਛੜ ਗਈਆਂ ਨੇ ਮਰ ਕੇ। ਨੇੜੇ ਹੋਣਾ ਚਾਹੀਦਾ ਜਾਂ ਦੂਰ ਹੋਣਾ ਚਾਹੀਦਾ, ਬੰਦੇ ਦਾ ਕੋਈ ਆਪਣਾ ਜ਼ਰੂਰ ਹੋਣਾ ਚਾਹੀਦਾ।